ਕੇਸ ਦੇ ਵਿੱਚ ਜਦੋਂ ਕਿਸੇ ਦਾ ਕਤਲ ਹੋ ਜਾਂਦਾ ਜਾਂ ਕੋਈ ਬੰਦਾ ਮਾਰਿਆ ਜਾਂਦਾ, ਭਾਰਤ ਦੇ ਸੰਵਿਧਾਨ ਦੀ BNS ਧਾਰਾ 106 ਇਹ ਕਹਿੰਦੀ ਆ ਵੀ ਉਹਦੇ ਉੱਪਰ ਕਲਪੇਬਲ ਹੋਮੀਸਾਈਡ ਦਾ ਪਰਚਾ ਦਰਜ ਕਰਕੇ ਪੁਲਿਸ ਨੇ ਉਹਨੂੰ 24 ਘੰਟਿਆਂ ਦੇ ਅੰਦਰ ਫੜਨਾ ਹੁੰਦਾ।
ਸਟੇਸ਼ਨ ਵੀ ਤੁਹਾਡੇ ਕੋਲ ਆਊਗਾ, ਉਹਨੂੰ ਦਿਖਾਣਗੇ ਵੀ ਅਰੈਸਟ ਕਰ ਲਿਆ। ਸੂਚਨਾ ਇਹ ਹੈ ਵੀ ਉਹਦਾ ਵਕੀਲ ਲੈ ਕੇ ਥਾਣੇ ਪਹੁੰਚ ਗਿਆ ਉਹਨੂੰ। ਜਿਹੜੇ ਦੋਸ਼ੀ ਨੇ ਇਹਨਾਂ ਕੋਲ ਹੀ ਨੇ, ਉਹ ਕਿਤੇ ਨਹੀਂ। ਦੋਏ ਦੋਸ਼ੀ ਜਦੋਂ ਤੱਕ ਸਾਨੂੰ ਪ੍ਰਸ਼ਾਸਨ ਵਿਸ਼ਵਾਸ ਨਹੀਂ ਦਵਾਉਂਦਾ ਵੀ ਅਸੀਂ ਅਰੈਸਟ ਕਰ ਲਏ ਆ, ਤੁਸੀਂ ਇੱਥੇ ਉੱਠਣਾ ਨਹੀਂ ਹੈਗਾ। ਅਸੀਂ ਬੇਨਤੀ ਕੀਤੀ ਹੈ ਵੀ ਟੈਂਟ ਲਾ ਲਿਓ ਇੱਥੇ ਸਾਰੇ ਕਿਤੇ, ਦਰੀਆਂ ਵਿਛਾ ਲਿਓ ਤੇ ਹੁਣ ਸਾਰਾ ਕੁਝ ਹੋਊਗਾ। ਥੋੜੀ ਜਿਹੀ ਹਿੰਮਤ ਹੋਰ ਕਰੋ, ਟੈਂਟ ਲਾ ਕੇ ਆਪਾਂ ਇੱਥੇ ਬੈਠਣਾ ਤੇ ਕੁਝ ਮੇਰੀ ਬੇਨਤੀ ਹੈ, ਕੁਝ ਦਰੀਆਂ ਟੈਂਟ ਲਾ ਕੇ ਆਪਾਂ ਸਾਰਾ ਜਾਮ ਕਰੀਏ। ਤੁਹਾਡੇ ਬੈਠਣ ਦੇ ਨਾਲ ਇਹ ਸੁਨੇਹਾ DC ਕੋਲ ਵੀ ਹੈ, SSP ਕੋਲ ਵੀ ਹੈ, ਅੱਜ ਇਹ ਸੁਨੇਹਾ ਪੰਜਾਬ ਦੇ ਚੀਫ ਮਿਨਿਸਟਰ ਕੋਲ ਹੈ। ਐਡਾ ਵੱਡਾ ਐਕਸ਼ਨ ਹੋਣਾ, ਇਹ ਤੁਹਾਡੀ ਹਿੰਮਤ ਹੈ। ਤਕੜੇ ਹੋ ਕੇ ਆਪਣੀ ਹਿੰਮਤ ਨਾ ਹਾਰੀਏ। ਕੋਈ ਡਰ ਡਰਾਵੇ ਵਾਲਾ ਤਾਂ ਗੱਲ ਤੁਹਾਨੂੰ ਪਤਾ ਸਮਾਣੇ 'ਚ ਬਣਿਆ ਹੋਇਆ, ਕਦੋਂ ਕਿਸੇ ਦੇ ਪਰਚਾ ਹੋ ਜੇ, ਪਰਚਾ ਹੋ ਜੇ, ਜੇਲ੍ਹ ਚਲੇ ਜਾਈਏ, ਕਿਸੇ ਚੀਜ਼ ਵਾਸਤੇ ਵੀ ਅਸੀਂ ਤਿਆਰ ਹੈ ਜਦੋਂ ਤੱਕ ਦੋਵੇਂ ਦੋਸ਼ੀ ਨਹੀਂ ਫੜੇ ਜਾਂਦੇ। ਬਹੁਤ ਬਹੁਤ ਧੰਨਵਾਦ।
ਸੋ ਸਾਥੀਓ, ਇਸ ਚੀਜ਼ ਨੂੰ ਆਪਾਂ
ਉੱਪਰ ਰੱਖ ਲਓ।
ਆਪਦਾ ਦੋਸ਼ੀਆਂ ਨੂੰ ਜਿਹੜੀ ਗ੍ਰਿਫਤਾਰੀ ਉੱਥੋਂ ਤੱਕ ਲੈ ਕੇ ਜਾਣਾ। ਤਾਂ ਇਹ ਜਿਹੜੀ ਧੁੱਪ ਹੈ, ਇਹ ਕੋਈ ਖਾਸ ਗੱਲ ਨਹੀਂ ਹੈ, ਆਪਾਂ ਰੋਜ਼ ਧੁੱਪ 'ਚ ਹੀ ਰਹਿੰਦੇ ਆ। ਕਿਸੇ ਗੱਲੋਂ ਘਬਰਾਉਣਾ ਨਹੀਂ। ਦੇਖਣ 'ਚ ਆਇਆ ਵੀ ਬਹੁਤ ਸਾਥੀ ਇੱਧਰ ਉੱਧਰ ਆਪਦੇ ਚੱਕਦੇ ਨੇ ਸਾਨੂੰ ਤੇ ਜਾਣ ਦੀ ਖੇਚਲ ਕਰਨ ਰਹੇ ਨੇ। ਅਸੀਂ ਬੇਨਤੀ ਕਰਾਂਗੇ ਸ਼ਹਿਰ ਦੇ ਵਿੱਚ ਜਿੰਨੀ
ਕਿਉਂਕਿ ਸਾਡੇ ਬੱਚੇ ਵੀ ਮੋਟਰਸਾਈਕਲ ਸਕੂਟਰਾਂ ਤੇ ਪੜਨ ਜਾਂਦੇ ਨੇ ਤੇ ਇਸ ਸਰਕਾਰ ਨੂੰ ਜਿਹੜੇ ਕਹਿੰਦੇ ਸੀ ਆਮ ਘਰਾਂ ਦੇ ਬੱਚੇ ਅਸੀਂ ਆਮ ਘਰਾਂ ਚੋਂ ਉੱਠੇ ਆ, ਸ਼ਰਮ ਆਉਣੀ ਚਾਹੀਦੀ ਆ ਸਰਕਾਰ ਨੂੰ, ਸ਼ਰਮ ਆਉਣੀ ਚਾਹੀਦੀ ਆ ਤੇਰੇ MLA ਨੂੰ ਕਿ ਉਹਨੂੰ ਅੱਜ ਸ਼ਰਮ ਨਹੀਂ ਆਈ, ਉਹਦੇ ਹਲਕੇ ਦੇ ਵਿੱਚ ਇੱਕ ਛੋਟੇ ਛੋਟੇ ਬੱਚੇ ਇਨਸਾਫ ਮੰਗ ਰਹੇ ਨੇ, ਤੈਨੂੰ ਜਵਾਬ ਦੇਣਾ ਚਾਹੀਦਾ। ਲੋਕ ਤੇਤੋਂ ਜਵਾਬ ਮੰਗਦੇ ਨੇ। ਆ ਪਿਛਲੇ ਦਿਨੀ ਇੱਥੇ ਦਾ ਮੁੱਖ ਮੰਤਰੀ ਸਾਡੇ ਪੰਜਾਬ ਦਾ ਪਟਿਆਲੇ 30 ਕਿਲੋਮੀਟਰ ਤੇ ਆ ਕੇ ਮੁੜ ਗਿਆ, ਪਰ ਸ਼ਰਮ ਨਹੀਂ ਆਈ ਹਲਕੇ ਦੇ MLA ਨੂੰ ਕਿ ਅਸੀਂ ਜਾ ਕੇ ਉਹਨੂੰ ਕਹੀਏ ਕਿ ਬੱਚਿਆਂ ਦੇ ਪਰਿਵਾਰਾਂ ਦੇ ਨਾਲ ਦੁੱਖ ਵੰਡਾਈਏ। ਬੜਾ ਦੁੱਖ ਲੱਗਿਆ ਸਾਥੀਓ, ਹਰਾ ਪੈਨ ਮੁੱਕ ਗਿਆ, ਕੋਈ ਟਵੀਟ ਨਹੀਂ ਮੁੱਖ ਮੰਤਰੀ ਦਾ। ਜਿਹੜੇ ਲੋਕ ਗੱਲ ਕਹਿੰਦੇ ਸੀ ਕਿ ਸ਼ਰਾਬੀ ਆ, ਕਿਉਂਕਿ ਸ਼ਰਾਬੀ ਨੂੰ ਤਾਂ ਕੋਈ ਆਪਣੀ ਧੀ ਦਾ ਹੱਥ ਨਹੀਂ ਫੜਾਉਂਦਾ, ਤੇ ਅਸੀਂ ਬਦਕਿਸਮਤ ਸਾਡੀ ਲੋਕਾਂ ਦੀ ਕਿ ਅਸੀਂ ਪੰਜਾਬ ਦੀ ਡੋਹ ਫੜਾ ਬੈਠੇ, ਉਹਨਾਂ ਲੋਕਾਂ ਨੂੰ ਹਲਕੇ ਦੀ ਨੁਮਾਇੰਦਗੀ ਦੇ ਬੈਠੇ ਜਿਹੜੇ ਪਹਿਲੇ ਭੁੱਖੇ ਬੈਠੇ ਸੀ, ਉਹਨਾਂ ਨੂੰ ਰਜਾ ਬੈਠੇ, ਜਿਨ੍ਹਾਂ ਨੂੰ ਲੋਕ ਨਹੀਂ ਅੱਜ ਦਿਖਦੇ, ਪਬਲਿਕ ਨਹੀਂ ਦਿਖਦੀ, ਤੇ ਅੱਜ ਦੁੱਖ ਆ ਰਿਹਾ ਕਿ ਪਰਿਵਾਰ ਯਾਰ।
ਸਟੇਸ਼ਨ ਵੀ ਤੁਹਾਡੇ ਕੋਲ ਆਊਗਾ, ਉਹਨੂੰ ਦਿਖਾਣਗੇ ਵੀ ਅਰੈਸਟ ਕਰ ਲਿਆ।
ਸੂਚਨਾ ਇਹ ਹੈ ਵੀ ਉਹਦਾ ਵਕੀਲ ਲੈ ਕੇ ਥਾਣੇ ਪਹੁੰਚ ਗਿਆ ਉਹਨੂੰ। ਜਿਹੜੇ ਦੋਸ਼ੀ ਨੇ ਇਹਨਾਂ ਕੋਲ ਹੀ ਨੇ, ਉਹ ਕਿਤੇ ਨਹੀਂ। ਦੋਏ ਦੋਸ਼ੀ ਜਦੋਂ ਤੱਕ ਸਾਨੂੰ ਪ੍ਰਸ਼ਾਸਨ ਵਿਸ਼ਵਾਸ ਨਹੀਂ ਦਵਾਉਂਦਾ ਵੀ ਅਸੀਂ ਅਰੈਸਟ ਕਰ ਲਿਆ, ਤੁਸੀਂ ਇੱਥੇ ਉੱਠਣਾ ਨਹੀਂ ਹੈਗਾ। ਅਸੀਂ ਬੇਨਤੀ ਕੀਤੀ ਹੈ ਵੀ ਟੈਂਟ ਲਾ ਲਿਓ ਇੱਥੇ ਸਾਰੇ ਕਿਤੇ, ਦਰੀਆਂ ਵਿਛਾ ਲਿਓ ਤੇ ਹੁਣ ਸਾਰਾ ਕੁਝ ਹੋਊਗਾ। ਥੋੜੀ ਜਿਹੀ ਹਿੰਮਤ ਹੋਰ ਕਰੋ, ਟੈਂਟ ਲਾ ਕੇ ਆਪਾਂ ਇੱਥੇ ਬੈਠਣਾ ਤੇ ਕੁਝ ਮੇਰੀ ਬੇਨਤੀ ਹੈ ਕੁਝ ਦਰੀਆਂ ਟੈਂਟ ਲਾ ਕੇ ਆਪਾਂ ਸਾਰਾ ਜਾਮ ਕਰੀਏ। ਤੁਹਾਡੇ ਬੈਠਣ ਦੇ ਨਾਲ ਇਹ ਸੁਨੇਹਾ ਡੀਸੀ ਕੋਲ ਵੀ ਹੈ, ਐਸਐਸਪੀ ਕੋਲ ਵੀ ਹੈ, ਅੱਜ ਇਹ ਸੁਨੇਹਾ ਪੰਜਾਬ ਦੇ ਚੀਫ ਮਿਨਿਸਟਰ ਕੋਲ ਹੈ। ਐਡਾ ਵੱਡਾ ਐਕਸ਼ਨ ਹੋਣਾ, ਇਹ ਤੁਹਾਡੀ ਹਿੰਮਤ ਹੈ। ਤਕੜੇ ਹੋ ਕੇ ਆਪਣੀ ਹਿੰਮਤ ਨਾ ਹਾਰੀਏ। ਕੋਈ ਡਰ ਡਰਾਵੇ ਵਾਲਾ ਤਾਂ ਗੱਲ ਤੁਹਾਨੂੰ ਪਤਾ ਸਮਾਣੇ 'ਚ ਬਣਿਆ ਹੋਇਆ, ਕਦੋਂ ਕਿਸੇ ਦੇ ਪਰਚਾ ਹੋ ਜੇ, ਪਰਚਾ ਹੋ ਜੇ, ਜੇਲ੍ਹ ਚਲੇ ਜਾਈਏ, ਕਿਸੇ ਚੀਜ਼ ਵਾਸਤੇ ਵੀ ਅਸੀਂ ਤਿਆਰ ਹੈ ਜਦੋਂ ਤੱਕ ਦੋਵੇਂ ਦੋਸ਼ੀ ਨਹੀਂ ਫੜੇ ਜਾਂਦੇ। ਬਹੁਤ ਬਹੁਤ ਧੰਨਵਾਦ।
ਸੋ ਸਾਥੀਓ, ਇਸ ਚੀਜ਼ ਨੂੰ ਆਪਾਂ
ਮੋਬਾਈਲ ਉੱਪਰ ਰੱਖ ਲਓ।
ਆਪਦਾ ਦੋਸ਼ੀਆਂ ਨੂੰ ਜਿਹੜੀ ਗ੍ਰਿਫਤਾਰੀ ਉੱਥੋਂ ਤੱਕ ਲੈ ਕੇ ਜਾਣਾ। ਤਾਂ ਇਹ ਜਿਹੜੀ ਧੁੱਪ ਹੈ, ਇਹ ਕੋਈ ਖਾਸ ਗੱਲ ਨਹੀਂ ਹੈ, ਆਪਾਂ ਰੋਜ਼ ਧੁੱਪ 'ਚ ਹੀ ਰਹਿੰਦੇ ਆ, ਕਿਸੇ ਗੱਲੋਂ ਘਬਰਾਉਣਾ ਨਹੀਂ। ਦੇਖਣ 'ਚ ਆਇਆ ਵੀ ਬਹੁਤ ਸਾਥੀ ਇੱਧਰ ਉੱਧਰ ਆਪਦੇ ਚੱਕਦੇ ਨੇ ਸਾਨੂੰ ਤੇ ਜਾਣ ਦੀ ਖੇਚਲ ਕਰਨ ਰਹੇ ਨੇ। ਅਸੀਂ ਬੇਨਤੀ ਕਰਾਂਗੇ ਸ਼ਹਿਰ ਦੇ ਵਿੱਚ ਜਿੰਨੀਆਂ ਐਸੋਸੀਏਸ਼ਨਾਂ ਨੇ, ਸਾਰਿਆਂ ਦੇ ਪ੍ਰਧਾਨਾਂ ਦੇ ਚਰਨਾਂ 'ਚ ਬੇਨਤੀਆਂ ਕਰਾਂਗੇ ਕਿ ਆਪ ਵੀ ਆਉਣ ਤੇ ਨਾਲ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਉਹ ਸਾਥੀ ਲੈ ਕੇ ਆਉਣ। ਅਸੀਂ ਜਿਹੜੀ ਆਪ ਧੜਾਪੀ ਜਿਵੇਂ ਪਹਿਲਾਂ ਸਟੇਜ ਚੱਲੀ ਹੈ, ਉਸ ਦੇ ਉੱਤੇ ਕੰਟਰੋਲ ਕਰਕੇ ਕੋਈ ਕਮੇਟੀ ਬਣਾਵਾਂਗੇ ਆਪਾਂ 5 ਬੰਦਿਆਂ ਦੀ, ਤੇ ਆਪਦੇ ਹਿਸਾਬ ਨਾਲ ਇਹ ਸੰਘਰਸ਼ ਜਿਵੇਂ ਲੜਨਾ ਉਵੇਂ ਲੜਾਂਗੇ। ਇਹਨੂੰ ਆਪਾਂ ਬਿਲਕੁਲ ਉਸ ਜਿੱਤ ਤੱਕ ਲੈ ਕੇ ਜਾਵਾਂਗੇ ਜਿੰਨੀ ਦੇਰ ਪ੍ਰਸ਼ਾਸਨ ਜਿਹੜੇ ਕਾਤਲ ਨੇ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦਾ। ਇੱਥੇ ਪੱਕੇ ਡਟੇ ਰਹਿਣਾ, ਰਾਤ ਦਿਨ 5-10 ਜੋ ਵੀ ਦਿਨ ਲੱਗੇਗਾ, ਕਿਉਂ ਸਾਡੀਆਂ ਆਦਤਾਂ ਪੱਕੀਆਂ ਹੋਈਆਂ ਨੇ, ਸੁਨੇਹੇ ਲੱਗ ਗਏ ਨੇ, ਸਾਡੇ ਸਾਥੀਆਂ ਨੇ ਪਹਿਲਾਂ ਵੀ ਦੱਸਿਆ। ਤਾਂ ਇੱਥੇ ਵੱਡੀ ਗਿਣਤੀ ਵਿੱਚ ਲੋਕਾਂ ਦਾ ਇਕੱਠ ਜਿਹੜਾ ਦਿਨ ਰਾਤ ਹੀ ਰਹੂਗਾ। ਪ੍ਰਸ਼ਾਸਨ ਇਹ ਆਪਣੇ ਭੁਲੇਖੇ ਦੂਰ ਕਰਦੇ ਵੀ ਇਹ ਲੋਕ ਥੋੜੀ ਦੇਰ ਵਾਸਤੇ ਨੇ, ਇਹ ਚਲੇ ਜਾਣਗੇ, ਉੱਠ ਜਾਣਗੇ, ਇਹ ਨਹੀਂ ਜਾਣਗੇ ਜਿੰਨੀ ਦੇਰ ਸਾਨੂੰ ਉਹਨਾਂ ਦਾ ਕੋਈ ਸੁਨੇਹਾ ਨਹੀਂ ਆਉਂਦਾ ਵੀ ਜਿਹੜੇ ਉਹਦੇ ਟਿੱਪਰ ਦੇ ਮਾਲਕ ਨੇ ਉਹ ਗ੍ਰਿਫਤਾਰ ਨਹੀਂ ਹੋਏ। ਜੋ ਵੀ ਸਾਡੀ ਇਸ ਕਮੇਟੀ ਵੱਲੋਂ ਫੈਸਲਾ ਹੈ, ਜੋ ਸੰਘਰਸ਼ ਲੜਦੇ ਨੇ ਮਾਪਿਆਂ ਵੱਲੋਂ ਫੈਸਲਾ ਹੈ ਵੀ ਸਾਡਾ ਕਲੇਜਾ ਠੰਡਾ ਹੋ ਜਾਊਗਾ ਜਦੋਂ ਜਿਹੜੇ ਦੋਸ਼ੀ ਨੇ, ਜਿਹੜੇ ਕਾਤਲ ਨੇ, ਉਹ ਸਲਾਖਾਂ ਦੇ ਪਿੱਛੇ ਚਲੇ ਜਾਣਗੇ। ਤੇ ਅਸੀਂ ਇਹਨਾਂ ਦੇ ਨਾਲ ਹਾਂ ਦਾ ਨਾਰਾ ਮਾਰਨ ਵਾਸਤੇ ਨਾਲ ਖੜੇ ਆ ਤੇ ਬਿਲਕੁਲ ਓਨੀ ਦੇਰ ਕਿਸਾਨ ਜਥੇਬੰਦੀਆਂ ਦਾ ਤਾਂ ਇਹ ਬਣਿਆ ਹੋਇਆ, ਸ਼ਹਿਰ ਨਿਵਾਸੀਆਂ ਨੂੰ ਅਸੀਂ ਕਰਦੇ ਹਾਂ ਵੀ ਥੋੜੀ ਤਕਲੀਫ ਝੱਲਿਓ, ਕੋਈ ਗੱਲ ਨਹੀਂ, ਅੱਜ ਦੀ ਦਿਹਾੜੀ ਹੈ, ਧੁੱਪ ਸਹਿਣ ਕਰ ਲਓ, ਕੱਲ ਤੱਕ ਆਪਾਂ ਪੱਕ ਜਾਂਗੇ, ਸ਼ਾਮ ਨੂੰ ਲੋਕ ਆਪਣੇ ਹੋਰ ਆ ਜਾਣਗੇ। ਇਸ ਕਰਕੇ ਜਾਣਾ ਨਹੀਂ ਹੈ। ਸਾਡੇ 2 ਦਿਨ ਲੱਗਣ, 4 ਦਿਨ ਲੱਗਣ, 10 ਦਿਨ ਲੱਗਣ, ਇਹ ਇੱਥੇ ਪੱਕਾ ਹੁਣ ਇੱਥੇ ਸੰਘਰਸ਼ ਜਿਹੜਾ ਉਹ ਚੱਲੂਗਾ ਜਿੰਨੀ ਦੇਰ ਅਸੀਂ ਜਿੱਤ ਤੱਕ ਨਹੀਂ ਜਾਂਦੇ। ਸੋ ਹੁਣ ਅਸੀਂ ਵੈਸੇ ਇੱਕ ਦੋ ਬੁਲਾਰੇ ਬੋਲਦੇ ਨੇ, ਕਮੇਟੀ ਬਣਾਉਂਦੇ ਆ ਤੇ ਅਸੀਂ ਜਿਹਨੂੰ ਇਜਾਜ਼ਤ ਮਿਲੂਗੀ ਉਹਨੂੰ ਅਸੀਂ ਸਟੇਜ ਤੇ ਬੋਲਣ ਦੀ ਇਜਾਜ਼ਤ ਦੇਵਾਂਗੇ ਕਮੇਟੀ ਦੇ ਹਿਸਾਬ ਨਾਲ। ਇਹ ਨਹੀਂ ਵੀ ਕਦੀ ਕਿਸੇ ਨੂੰ ਮਾਈਕ ਫੜਾਤਾ ਜਾਂ ਕਿਸੇ ਨੂੰ। ਇਸ ਕਰਕੇ ਮਰਿਆਦਾ ਨਾਲ ਇਹ ਕੰਮ ਚੱਲੂਗਾ ਤਾਂ ਹੀ ਆਪਾਂ ਲੰਬੇ ਚੱਲ ਸਕਾਂਗੇ। ਜੇਕਰ ਮਰਿਆਦਾ ਹੀ ਨਹੀਂ ਹੈਗੀ ਸਾਡੀ, ਸਾਡਾ ਕੋਈ ਆਗੂ ਨਹੀਂ ਹੈਗਾ, ਸਾਡਾ ਕੋਈ ਬੋਲਣ ਵਾਲਾ ਜ਼ਿੰਮੇਵਾਰ ਬੰਦਾ ਹੀ ਨਹੀਂ ਹੈਗਾ, ਤੇ ਇਹਨੂੰ ਲੰਬਾ ਕਿਵੇਂ ਲੈ ਕੇ ਜਾਵਾਂਗੇ?